ਭਾਈ ਹੌਲੀ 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 ਹੌਲੀ।
ਭਈਏ ਭਜਾਓ ਪੰਜਾਬ ਬਚਾਓ, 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 ਭਈਏ ਭਜਾਓ ਭਈਏ ਭਜਾਓ।
ਭਾਈ ਹੌਲੀ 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 ਹੌਲੀ।
ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, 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 ਭਈਏ ਭਜਾਓ।
ਪ੍ਰਵਾਸੀਆਂ ਦੀ ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਭਈਆਂ ਦੀ ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਪ੍ਰਵਾਸੀਆਂ ਦੀ ਗੁੰਡਾਗਰਦੀ ਚੱਲਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਬੋਲੇ।
ਧਰਨੇ ਤੋਂ ਬਾਅਦ ਸਬਜ਼ੀ ਮੰਡੀ ਹੁਸ਼ਿਆਰਪੁਰ ਦੇ ਦ੍ਰਿਸ਼, ਸਾਰੇ ਦੇ ਸਾਰੀ ਜਿਹੜੀ ਸਬਜ਼ੀ ਮੰਡੀ ਹੈ ਮੁਕੰਮਲ ਬੰਦ।
ਪ੍ਰਸ਼ਾਸਨ ਨੇ ਮੰਡੀ ਪਹਿਲਾਂ ਹੀ ਖਾਲੀ ਕਰਾ ਦਿੱਤੀ ਆ ਵੀ ਕਿਸੇ
ਉਹ ਪਿੱਛੇ ਨੂੰ ਹੋ ਜਾਓ ਯਾਰ, ਕਾਹਦੇ ਮੋਹ ਹੋਈ ਜਾਂਦੇ ਪਿੱਛੇ ਨੂੰ ਸਾਹਮਣੇ ਆ ਜਾਓ ਤੇ ਬੇਚਾ ਬੋਲ ਤੁਸੀਂ ਹੋਈ ਜਾਂਦੇ।
ਪ੍ਰਸ਼ਾਸਨ ਨੇ ਪਹਿਲਾਂ ਹੀ ਮੰਡੀ ਖਾਲੀ ਕਰਾ ਦਿੱਤੀ ਆ
ਨਹੀਂ ਹੈਪਨ ਕਰੀ ਜਾਂਦੇ, ਪਿੱਛੇ ਨੂੰ ਹੋ ਜਾਓ।
ਕਿ ਕਿਸੇ ਤੱਕ ਮੈਸੇਜ ਨਾ ਜਾ ਸਕੇ, ਇਹਨਾਂ ਭਈਆਂ ਨੂੰ ਪਤਾ ਨਾ ਲੱਗ ਸਕੇ।
ਕੋਈ ਉੱਪਰੋਂ ਸ਼ਰਾਰਤ ਕਰ
ਪਰ ਸਾਡੀ ਖੁੱਲੀ ਚੇਤਾਵਨੀ ਆ, ਇੱਥੇ ਪੰਜਾਬੀਆਂ ਦੀਆਂ ਰੇਹੜੀਆਂ ਲਵਾਵਾਂਗੇ। ਜੇ ਕਿਸੇ ਪ੍ਰਵਾਸੀ ਭਈਏ ਨੇ, ਮੈਨੂੰ ਪਤਾ ਇੱਥੇ ਹੀ ਆਸੇ-ਪਾਸੇ ਲੁਕੇ ਹੋਣੇ, ਕਿਤੇ ਗਏ ਕਿਤੇ ਨਹੀਂ, ਦੁਕਾਨਾਂ ਬੰਦ ਕੀਤੀਆਂ ਸਿਰਫ। ਜੇ ਕਿਸੇ ਪ੍ਰਵਾਸੀ ਭਈਏ ਨੇ ਕਿਸੇ ਸਿੱਖ ਦੇ ਨਾਲ ਜਾਂ ਕਿਸੇ ਵੀ ਪੰਜਾਬੀ ਦੇ ਨਾਲ ਕੋਈ ਉੱਨੀ ਇੱਕੀ ਕੀਤੀ, ਜਾਂ ਕਿਸੇ ਆੜ੍ਹਤੀ ਨੇ ਉਹਦੀ ਹੈਲਪ ਕੀਤੀ ਭਈਏ ਦੀ, ਜਾਂ ਕਿਸੇ ਵਪਾਰੀ ਨੇ ਭਈਏ ਦੀ ਹੈਲਪ ਕੀਤੀ ਪੰਜਾਬੀ ਨੂੰ ਤੰਗ ਕਰਨ ਦੇ ਵਿੱਚ, ਤੇ ਉਹ ਆੜ੍ਹਤੀ ਤੇ ਉਹ ਵਪਾਰੀ ਵੀ ਆਪਣਾ ਪੜ੍ਹਿਆ ਵਿਚਾਰ ਲਵੇ।
ਸਾਨੂੰ ਕਈ ਧਮਕੀਆਂ ਦਿੰਦੇ ਕਿ ਠੇਕੇਦਾਰਾਂ ਦੇ ਬੰਦਿਆਂ ਦੇ ਕੋਲ ਅਸਲਾ ਵਾ, ਇਹ ਆ, ਉਹ ਆ। ਸਾਡੀ ਅੱਧੀ ਉਮਰ ਜੇਲ੍ਹਾਂ ਦੇ ਵਿੱਚ ਨਿਕਲੀ ਆ। ਕੋਈ ਵੱਡਾ ਕੇਸ ਹੈ ਨਹੀਂ ਜਿਹੜਾ ਸਾਡੇ ਤੇ ਪਹਿਲਾਂ ਨਹੀਂ ਪਿਆ। ਅਸੀਂ ਟਾਡਾ ਤਿੰਨ ਸੌ ਦੋ, ਤਿੰਨ ਸੌ ਸੱਤ, ਐਕਸਪਲੋਜਿਵ ਐਕਟ, ਸਾਰੇ ਕੇਸਾਂ ਦਾ ਸਾਹਮਣਾ ਪਹਿਲਾਂ ਵੀ ਕਰ ਚੁੱਕੇ ਆ ਤੇ ਹੁਣ ਵੀ ਅਸੀਂ ਪੰਜਾਬੀਆਂ ਦੇ ਨਾਲ ਹਿੱਕ ਡਾ ਕੇ ਖੜੇ ਆ। ਜਿੱਦਾਂ ਅਸੀਂ ਚੰਡੀਗੜ੍ਹ ਬਾਈਪਾਸ ਸਵਰਨ ਫਾਰਮ ਦੇ ਲਾਗੇ ਵਿਹਲਾ ਕਰਾਇਆ ਇਹਨਾਂ ਪ੍ਰਵਾਸੀਆਂ ਤੋਂ, ਜਿਨ੍ਹਾਂ ਨੇ ਇੱਕ ਪੰਜਾਬਣ ਬੀਬੀ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇੱਕ ਸਾਡੇ ਸਿੰਘ ਨੂੰ ਮਾੜਾ ਬੋਲਿਆ ਸੀ। ਇਸ ਤਰ੍ਹਾਂ ਜੇ ਕਿਸੇ ਨੇ ਵਧੀਕੀ ਕੀਤੀ, ਧੱਕੇਸ਼ਾਹੀ ਕੀਤੀ, ਤੇ ਉਹ ਆਪਣਾ ਪੜਿਆ ਵਿਚਾਰ ਲਵੇ, ਉਹਦੇ ਨਾਲ ਵੀ ਇਦਾਂ ਹੀ ਹੋਊਗਾ। ਦੂਜੀ ਗੱਲ, ਕਿਸੇ ਵੀ ਪੰਚ, ਸਰਪੰਚ, ਐਮਸੀ ਜਾਂ ਹੋਰ ਕਿਸੇ ਵੀ ਰਸੂਖਦਾਰ ਬੰਦੇ ਨੇ ਭਈਆਂ ਨੂੰ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਬਣਾ ਕੇ ਦਿੱਤੇ ਤਾਂ ਆਪਣੀ ਬੇਇੱਜ਼ਤੀ ਦਾ ਜ਼ਿੰਮੇਵਾਰ ਆਪ ਹੋਵੇਗਾ। ਫੇਰ ਨਾ ਸਾਨੂੰ ਆਖਿਓ ਕਿ ਨੇਪਾਲ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ। ਜਿੱਦਾਂ ਉਹਨਾਂ ਨੇ ਗੰਦੇ ਨਾਲਿਆਂ 'ਚ ਭਜਾ ਭਜਾ ਕੇ ਮੰਤਰੀ ਕੁੱਟੇ ਆ, ਫਿਰ ਇਦਾਂ ਹੀ ਇਹਨਾਂ ਦਾ ਹਾਲ ਹੋਊਗਾ। ਅਜੇ ਵੀ ਸਾਡੇ ਕੋਲ ਭਈਆਂ ਦੀਆਂ ਸਿਫਾਰਸ਼ਾਂ ਲੈ ਕੇ ਆਉਣੋਂ ਨਹੀਂ ਹਟਦੇ ਪੰਜਾਬੀ, ਸਾਡੇ ਸਿੱਖ ਭਰਾ। ਕਈ ਤੇ ਅਸੀਂ ਹੁਣ ਜਥੇਬੰਦੀ ਦਾ ਨਾਂ ਨਹੀਂ ਲੈ ਸਕਦੇ, ਸਾਡੀਆਂ ਸਰਮੌਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਆ ਕੇ ਲੜਦੇ ਵੀ ਸਾਡੇ ਭਈਏ ਵਸਾਓ, ਤੁਸੀਂ ਭਈਏ ਕਿਉਂ ਕੱਢੇ ਇੱਥੋਂ? ਗਲਤੀ ਇੱਕ ਕਰਦਾ, ਦੂਜੇ ਦਾ ਫਰਜ਼ ਬਣਦਾ ਉਹਨੂੰ ਸਮਝਾਉਣ ਦਾ। ਜੇ ਕੁਝ ਭਈਆਂ ਨੇ ਪੰਜਾਬਾਂ ਨੇ ਵੀ ਭੈਣ ਦੀ ਕੁੱਟਮਾਰ ਕੀਤੀ ਸੀ, ਤਾਂ ਦੂਜਿਆਂ ਦਾ ਫਰਜ਼ ਬਣਦਾ ਸੀ ਕਿ ਉਹਨੂੰ ਫੜ ਕੇ ਬਣਦੀ ਸਜ਼ਾ ਦਿੰਦੇ, ਉਹਨੂੰ ਸਮਝਾਉਂਦੇ ਵੀ ਤੇਰੇ ਕਰਕੇ ਸਾਡੇ ਅੱਗੇ ਵੀ ਕੰਡੇ ਬੀਜੇ ਜਾਣਗੇ। ਪਰ ਇਹ ਇੱਕ ਦੂਜੇ ਨਾਲ ਲੜੇ ਵੀ ਹੁਣ ਤਾਂ ਵੀ ਇੱਕਦਮ ਲੜਾਈ ਨੂੰ ਕਰਲ ਕੇ ਤਿਆਰ ਹੋ ਜਾਂਦੇ ਆ ਜਦੋਂ ਵੀ ਕਿਸੇ ਪੰਜਾਬੀ ਦੇ ਨਾਲ ਲੜਾਈ ਹੁੰਦੀ ਆ, ਤੇ ਪੁਲਿਸ ਵੀ ਇਹਨਾਂ ਦਾ ਸਾਥ ਦਿੰਦੀ ਆ। ਜੇ ਕਿਸੇ ਸਿੱਖ ਜਾਂ ਮੁਸਲਮਾਨ ਵੀਰ ਦੇ ਨਾਲ ਧੱਕਾ ਹੁੰਦਾ, ਉੱਥੇ ਕੋਈ ਨਾਲ ਨਹੀਂ ਖੜਦਾ, ਪਰ ਜਦੋਂ ਇਹਨਾਂ ਦੇ ਨਾਲ ਧੱਕਾ ਹੁੰਦਾ ਤੇ ਸਾਰੇ ਆ ਜਾਂਦੇ ਆ। ਤੇ ਕਾਮਰੇਡ ਵੀ ਮੇਰੀ ਗੱਲ ਕੰਨ ਖੋਲ ਕੇ ਸੁਣ ਲੈਣ, ਜਿਹੜੇ ਇਹਨਾਂ ਦੇ ਹਮਾਇਤੀ ਬਣਦੇ ਨੇ ਬਹੁਤੇ। ਜੇ ਇਹਨਾਂ ਦਾ ਕਿਸੇ ਨੇ ਸਾਥ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਾਲ ਖਾਲਸਾਈ ਰਵਾਇਤਾਂ ਦੇ ਅਨੁਸਾਰ ਨਜਿੱਠਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।